ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਪਹੁੰਚੇ ਸੀ ਆਪਾਂ ਬਾਬਾ ਰਮਾਣਾ ਪਿੰਡ ਕਣਕਵਾਲ ਭੰਗੂਆਂ। ਤੁਹਾਨੂੰ ਕਰਵਾਵਾਂਗੇ ਜੀ ਦਰਸ਼ਨ ਬਾਬਾ ਜੀ ਦੇ। ਉਰੇ ਹਰ ਸਾਲ ਇੱਕ ਆਪਾਂ ਲੰਗਰ ਲੱਗਦਾ ਜੀ, ਉਰੇ ਚੌਲਾਂ ਦਾ ਕੜਾਹੇ ਕੱਢੇ ਜਾਂਦੇ ਨੇ। ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ। ਇਹ ਬਹੁਤ ਵਧੀਆ, ਪਸ਼ੂਆਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਜੀ। ਉਰੇ ਸਾਰਾ ਪਿੰਡ ਮਿੱਟੀ ਕੱਢ ਕੇ ਜਾਂਦਾ ਉਰੇ ਟਿੱਲੇ ਤੇ ਬਾਬੇ ਦੇ। ਹਾਂਜੀ ਗੁਰਚਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਾਰੇ ਪਿੰਡ ਦੇ ਸਹਿਯੋਗ ਨਾਲ ਇੱਥੇ ਪੁੰਨਦਾਨ ਕੀਤਾ ਜਾਂਦਾ, ਚੌਲਾਂ ਦੇ ਕੜਾਹੇ ਕੱਢੇ ਜਾਂਦੇ ਨੇ, ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ। ਅਤੇ ਇਸ ਪਿੰਡ ਦਾ, ਨਗਰ ਦਾ ਬਹੁਤ ਮੈਂ ਧੰਨਵਾਦੀ ਹਾਂ। ਸਾਰੀ ਸੰਗਤ ਦਾ, ਜਿੰਨੀ ਵੀ ਸੰਗਤ ਆਉਂਦੀ ਆ, ਸਾਰੇ ਮਾਈ ਭਾਈ ਦਾ, ਸਭ ਦਾ ਧੰਨਵਾਦ ਕਰਿਆ ਜਾਂਦਾ। ਇਹ ਬਹੁਤ ਵਧੀਆ ਸਥਾਨ ਹੈ। ਜੇ ਕੋਈ ਵੀ ਇੱਥੇ ਸ਼ਰਧਾ ਨਾਲ ਮੱਥਾ ਟੇਕ ਕੇ ਜਾਂਦਾ, ਕੋਈ ਬਿਮਾਰੀਆਂ ਦੁੱਖ ਨਾ ਕੋਈ ਸਰੀਰ ਨੂੰ ਲੱਗਦੀ ਨਹੀਂ ਕਿਸੇ ਵੀ ਕਿਸਮ ਦਾ ਕਿਸੇ ਨੂੰ। ਸਾਰੇ ਪਰਿਵਾਰ ਘਰ ਵਿੱਚ ਬਹੁਤ ਵਧੀਆ ਖੁਸ਼ੀ ਵਰਤਦੀਆਂ ਨੇ।
ਪਸ਼ੂਆਂ ਪਸ਼ੂਆਂ ਦੇ ਬਹੁਤ ਸਾਰੀਆਂ ਬਿਮਾਰੀਆਂ, ਮੂੰਹ ਖੁਰ ਦੀ ਬਿਮਾਰੀ ਜੀ।
ਪਸ਼ੂਆਂ ਦਾ ਸਾਰਾ ਇੱਕੋ ਇੱਕ ਬਿਮਾਰੀ ਹਟਦੀ ਹੈ। ਅਤੇ ਇੰਨਾ ਕਹਿੰਦਾ ਹੋਇਆ ਮੈਂ ਖੇਮਾ ਦਾ ਜਾਜਕ ਹਾਂ।
ਬਸ। ਆਹ ਦੇਖੋ ਜੀ, ਅਸਥਾਨ ਬਣਿਆ ਹੋਇਆ ਜੀ ਬਾਬਾ ਜੀ ਦੇ, ਉਰੇ ਸਥਾਨ ਬਣਾ ਦਿੱਤਾ ਗਿਆ ਪਿੰਡ ਵੱਲੋਂ। ਹੁਣ ਇਹ ਟਿੱਲਾ ਜੀ ਬਾਬਾ ਜੀ ਦਾ, ਉਰੇ ਮਿੱਟੀ ਕੱਢਦੀ ਆ ਸਾਰੀ ਸੰਗਤ, ਇਹ ਉੱਚਾ ਹੋਈ ਜਾਂਦਾ ਜੀ। ਦੇਖੋ ਜੀ, ਕਰੋ ਜੀ ਦਰਸ਼ਨ। ਸਹਿਯੋਗ ਕੀਤਾ ਜਾਂਦਾ ਉਰੇ ਕਾਲਾ ਜੀ ਵੱਲੋਂ, ਬਾਈ ਜੀ ਵੱਲੋਂ।
ਉੱਤੇ ਦੀ ਬਣਾਉਣਾ ਤਾਂ ਵੀ ਉੱਤੇ ਚੜ ਜਾ, ਵਧੀਆ ਬਣੂ।
ਸੰਗਤਾਂ ਦੇਖੋ ਜੀ ਉੱਪਰ ਜਾ ਕੇ ਚੜਾਉਂਦੇ ਨੇ, ਉਰੇ ਮਿੱਟੀ ਚੜਾਈ ਜਾਂਦੀ ਹੈ ਜੀ। ਸੁੱਖਾ ਸੁੱਖ ਸੁੱਖੇ ਜਾਂਦੇ ਨੇ ਡੰਗਰਾਂ ਵਾਸਤੇ, ਘਰੇ ਵੀ ਲੈ ਕੇ ਜਾਂਦੇ ਨੇ। ਜੋ ਆਪਣੇ ਡੰਗਰਾਂ ਦੇ ਥੱਲੇ ਕਿੱਲਿਆਂ ਦੇ ਸਿੱਟੇ ਜਾਂਦੇ ਨੇ, ਨੀਚੇ ਡਿੱਗੇ ਜਾਂਦੇ ਨੇ ਪਸ਼ੂਆਂ ਦੀ ਮਿੱਟੀ। ਇਹ ਜੀ ਬਾਬਾ ਬਾਬਾ ਜੀ ਦੇ ਸਥਾਨ ਤੋਂ ਲਿਜਾ ਕੇ ਬਾਬਾ ਰਮਾਣਾ ਪਿੰਡ ਕਣਕਵਾਲ ਭੰਗੂਆਂ ਅੱਜ ਪਹੁੰਚੇ ਹੋਏ ਸੀਗੇ ਜੀ। ਅੱਗੇ ਤੁਹਾਨੂੰ ਕਰਵਾਉਂਦੇ ਆ ਆਪਾਂ ਜੋ ਲੰਗਰ ਚੱਲਦਾ ਸੰਗਤ ਵੱਲੋਂ ਲਗਾਇਆ ਗਿਆ। ਲੰਗਰ ਤਿਆਰ ਕੀਤਾ ਗਿਆ ਜੀ ਪਿੰਡ ਦੇ ਸਹਿਯੋਗ ਨਾਲ। ਦੇਖੋ ਜੀ, ਕਰਵਾਉਂਦੇ ਤੁਹਾਨੂੰ ਲੰਗਰ ਦੇ, ਹੁਣ ਕਰਵਾਵਾਂਗੇ ਲੰਗਰ ਦੇ ਦਰਸ਼ਨ ਕਰਤੀ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਸੀ ਬਾਬਾ ਰਮਾਣਾ, ਜੋ ਕਿ ਹਰ ਸਾਲ ਪਿੰਡ ਦੇ ਸਹਿਯੋਗ ਨਾਲ ਇੱਥੇ ਚੌਲਾਂ ਦਾ ਲੰਗਰ ਲਾਇਆ ਜਾਂਦਾ ਹੈ। ਇਹ ਬਾਬਾ ਰਮਾਣਾ, ਇੱਥੇ ਪਸ਼ੂਆਂ ਦੀਆਂ ਸਾਰੀਆਂ ਬਿਮਾਰੀਆਂ ਹਟਦੀਆਂ ਨੇ।
ਸਾਰੇ ਤਰ੍ਹਾਂ ਦੀਆਂ ਬਿਮਾਰੀਆਂ ਹਟਦੀਆਂ ਇੱਥੇ। ਸਾਲ ਬਾਅਦ ਲੰਗਰ ਲਾਇਆ ਜਾਂਦਾ ਪਿੰਡ ਦੇ ਸਹਿਯੋਗ ਨਾਲ। ਬਹੁਤ ਪਿੰਡ ਦਾ ਸਹਿਯੋਗ ਆ, ਸਾਰਾ ਪਿੰਡ ਇਕਜੁੱਟ ਹੋ ਕੇ ਇੱਥੇ ਸੇਵਾ ਕਰਦੇ ਨੇ। ਚੌਲਾਂ ਦਾ ਲੰਗਰ ਲਾਇਆ ਜਾਂਦਾ ਜੀ, ਬਹੁਤ ਵੱਡਾ ਪੁੰਨ ਕੀਤਾ ਜਾਂਦਾ ਉਰੇ। ਬਾਬਾ ਰਮਾਣਾ, ਪਿੰਡ ਕਣਕਵਾਲ ਭੰਗੂਆਂ, ਪਿੰਡ ਕਣਕਵਾਲ ਭੰਗੂਆਂ ਬਾਬੇ ਰਮਾਣੇ ਦੇ ਚੌਲਾਂ ਦਾ ਲੰਗਰ ਲਾਇਆ ਜਾਂਦਾ ਜੀ। ਇਹ ਸਾਡੇ ਪਿੰਡ ਦੇ ਹੈਪੀ ਹਲਵਾਈ ਜੀ ਨੇ, ਜੋ ਕਿ ਇੱਥੇ ਸੇਵਾ ਕਰਦੇ ਨੇ ਬਹੁਤ ਵਧੀਆ। ਇਹਨਾਂ ਵੱਲੋਂ ਇੱਥੇ ਲੰਗਰ ਤਿਆਰ ਕੀਤਾ ਗਿਆ। ਹੈਪੀ ਹਲਵਾਈ, ਜੇ ਕਿਸੇ ਨੇ ਬੁੱਕ ਕਰਾਉਣਾ ਤਾਂ ਵੀ ਇਹਨੂੰ ਸੰਪਰਕ ਕਰ ਸਕਦਾ। ਇਹ ਕਾਲੇ ਪ੍ਰਧਾਨ ਵੱਲੋਂ ਜੀ ਸਪੀਕਰ ਦੀ ਸੇਵਾ ਕੀਤੀ ਗਈ ਹੈ, ਬਹੁਤ ਸਹਿਯੋਗ ਹੈ ਇੱਥੇ, ਬੱਚਾ ਬੱਚਾ ਪਿੰਡ ਦਾ ਸਹਿਯੋਗ ਕਰਦਾ। ਆ ਦੇਖੋ ਜੀ ਸੰਗਤ, ਉਧਰ ਵੀ ਸੰਗਤ ਬੈਠੀ ਹੈ ਰਵੀ, ਇੱਧਰ ਭਾਂਡੇ ਦੀ ਸੇਵਾ ਕਰ ਰਹੇ ਨੇ। ਦੇਖੋ ਜੀ, ਇਹ ਭਾਂਡਿਆਂ ਦੀ ਸੇਵਾ ਕਰਦੇ ਨੇ, ਭਾਂਡਿਆਂ ਦੀ ਸੇਵਾ ਦੇ ਸੇਵਾਦਾਰ ਨੇ, ਬਹੁਤ ਪਿੰਡ ਦੇ ਸਹਿਯੋਗ ਨਾਲ ਸਾਰੇ ਸੇਵਾ ਕਰਦੇ ਨੇ। ਪਰਮਾਤਮਾ ਇਹਨਾਂ ਦੀ ਸੇਵਾ ਸਫਲ ਕਰੇ। ਆਪਾਂ ਨੂੰ ਕਿਣਕਾ ਕਿਣਕਾ ਜੋੜ ਕੇ ਇੱਥੇ ਲੰਗਰ ਜੋੜ ਜਾਂਦਾ ਜੀ। ਇੱਧਰ ਚਾਹ ਦਾ ਲੰਗਰ ਚੱਲਦਾ ਜੀ। ਆਪਾਂ ਨੂੰ ਇਸ ਸਥਾਨ 'ਤੇ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ।
ਇੱਥੇ ਸਮਾਪਤੀ ਕਰ ਦਿਓ, ਉੱਥੇ ਆਪਾਂ ਦੁਬਾਰਾ ਚੱਕ ਲਾਂਗੇ।
ਠੀਕ ਹੈ। ਹਾਂਜੀ ਦੋਸਤੋ, ਅੱਜ ਪਹੁੰਚੇ ਸੀ ਬਾਬਾ ਪਰਮਾਣੇ ਤੇ, ਜੋ ਕਿ ਹਰ ਸਾਲ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਬਹੁਤ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਇੱਥੇ ਲੰਗਰ ਲਾਇਆ ਜਾਂਦਾ। ਧੰਨਵਾਦ ਸਾਰੇ ਪਿੰਡ ਦੇ ਸਹਿਯੋਗ ਦੇਣ ਤੇ। ਕਿਣਕਾ ਕਿਣਕਾ ਕਰਕੇ ਹੀ ਸਾਰੇ ਪਸ਼ੂਆਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ ਉਰੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਇਸ ਸਥਾਨ ਦੀ ਤਰੱਕੀ ਹੋਵੇ ਜੀ। ਧੰਨਵਾਦ ਦੋਸਤੋ।